27 ਸਾਲ ਦਾ ਸੀ ਬੇਟਾ ਸਾਰਾ ਜੇ। ਮੋਗੇ ਲੈ ਕੇ ਜਾਣ ਡਏ ਹਾਂ ਤੇ ਰਾਹ 'ਚ ਦੜੂਆ ਸਟੇਸ਼ਨ ਤੇ ਜਾ ਕੇ ਤੇ ਪੂਰਾ ਹੋ ਗਿਆ ਝੋਲੀ ਦੇ ਵਿੱਚ ਹੀ। 2.5 ਸਾਲਾਂ ਬਾਅਦ ਬੇਟੇ ਤੋਂ ਮਗਰੋਂ ਉਹ ਮੁੱਕ ਗਏ ਵੀ ਰਾਤ ਦਿਨ ਰੋਂਦੇ ਰਹਿੰਦੇ ਸੀ ਬੇਟੇ ਤੋਂ ਬਗੈਰ। ਛਿਆਂ ਚੋਂ ਅਸੀਂ ਹੁਣ ਦੋ ਦਾਦੀ ਪੋਤਰਾ ਰਹਿ ਗਏ ਘਰੇ। ਇਹਨਾਂ ਨੂੰ 6 ਮਹੀਨੇ ਹੋ ਗਏ, ਜਦੋਂ ਮੀਂਹ ਪਿਆ ਸੀ ਤੇ ਉਦੋਂ ਇੱਕ ਬੰਨੇ ਗੱਡ ਥੱਲੇ ਜਾ ਪਿਆ, ਫਿਰ ਮੁੰਡਿਆਂ ਨਾਲ ਲਾ ਕੇ ਤੇ ਫਿਰ ਮੈਂ ਗੱਡ ਉਹ ਵੀ ਅੰਦਰ ਰਖਾ ਕੇ ਗਈ ਸਾਰੇ। ਉਸੇ ਦੀ ਹੁਣ ਆਨੇ ਮਹਾਰਾਜ ਕੋਈ ਬਾਂਹ ਫੜੇ ਜਿਹੜਾ ਉਹਦੇ ਨਾਲ ਗਾਂਹ ਜ਼ਿੰਦਗੀ ਦਾ ਮੇਰਾ ਸਹਾਰਾ ਬਣ ਸਕੇ ਹੁਣ।
ਜਦੋਂ ਜਵਾਨ ਪੁੱਤ ਅੱਖਾਂ ਅੱਗੋਂ ਰੱਬ ਘਰ ਚਲਾ ਜਾਵੇ ਤਾਂ ਉਸ ਪਰਿਵਾਰ ਦਾ ਕੀ ਹਾਲ ਹੁੰਦਾ, ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਪਿੰਡ, ਜਿਸ ਵਿੱਚ ਮਾਤਾ ਜੀ ਦੱਸਦੇ ਹਨ ਕਿ ਮੇਰੇ ਪੁੱਤਰ, ਜਿਸ ਦੀ ਉਮਰ 27 ਸਾਲ ਸੀ, ਉਹਦਾ ਐਕਸੀਡੈਂਟ ਹੋ ਗਿਆ। ਉਹਦੇ ਨਲਾਂ 'ਚ ਸੱਟਾਂ ਵੱਜੀਆਂ। ਅਸੀਂ ਬਹੁਤ ਜਗ੍ਹਾ ਤੇ ਲੈ ਕੇ ਗਏ, ਪਰ ਉਹ ਬਚ ਨਹੀਂ ਸਕਿਆ। ਉਹਦਾ ਪਿਤਾ ਇਸ ਦੁੱਖ ਨੂੰ ਦਿਲ ਤੇ ਲੈ ਕੇ ਉਹ ਵੀ ਰੱਬ ਦੇ ਘਰ ਚਲਾ ਗਿਆ। ਇੱਕ ਬੇਟਾ ਸੀ ਤੇ ਇੱਕ ਬੇਟੀ ਸੀ। ਬੇਟੀ ਨੂੰ ਤਾਂ ਵਹੁਟੀ ਆਪਦੇ ਪੇਕੇ ਘਰ ਨਾਲ ਲੈ ਗਈ। ਹੁਣ ਬੇਬੇ ਕੋਲੇ ਸਿਰਫ ਪੋਤਰਾ। ਬੇਬੇ ਕਹਿੰਦੀ, ਮੈਂ ਪੋਤਰੇ ਨੂੰ ਪਾਲ ਰਹੀ ਹਾਂ, ਉੱਤੋਂ ਰੱਬ ਦਾ ਕਹਿਰ ਇਹੋ ਜਿਹਾ ਢਹਿਆ ਕਿ ਮੀਂਹ ਦੇ ਨਾਲ ਸਾਡੀ ਜਿਹੜੀ ਜਿੱਥੇ ਅਸੀਂ ਰਹਿੰਦੇ ਸੀ ਉਹ ਛੱਤ ਵੀ ਡਿੱਗ ਪਈ। ਸਾਡਾ ਸਮਾਨ ਵੀ ਮੀਂਹ ਦੇ ਨਾਲ ਸਾਰਾ ਖਰਾਬ ਹੋ ਗਿਆ। ਮੇਰੇ ਭਰਾ ਮੈਨੂੰ ਤਰਸ ਖਾ ਕੇ ਆਪਦੇ ਕੋਲ ਤਾਂ ਲੈ ਗਏ, ਪਰ ਆਪਣਾ ਘਰ ਆਪਣਾ ਹੀ ਹੁੰਦਾ। ਬੇਬੇ ਕਹਿੰਦੀ, ਮੈਨੂੰ ਸਿਰਫ ਇੱਕ ਕਮਰਾ ਬਣਾ ਦਿਓ। ਸਾਡੀ ਇੱਕ ਗੁਰਸਿੱਖ ਬੀਬੀ ਜੋ ਆਪ ਸਭ ਸੰਗਤ ਅੱਗੇ ਬੇਨਤੀ ਕਰਦੀ ਹੈ ਕਿ ਜੇ ਕੋਈ ਵੀ ਵੀਰ ਜਾਂ ਭੈਣ ਬੀਬੀ ਨੂੰ ਕਮਰਾ ਬਣਾ ਕੇ ਦੇਣ ਦੇ ਵਿੱਚ ਅਤੇ ਪੋਤਰੇ ਦੀ ਪੜ੍ਹਾਈ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।